ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਖੁਰਦ, ਹਵੇਲੀਆਂ ਕਰਕੇ ਜਾਣਿਆ ਜਾਂਦਾ ਵਾ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ ਚੰਗੇ ਤਕੜੇ ਕੱਦ ਕਾਠ ਵਾਲੀਆਂ। ਤੇ ਆਪਾਂ ਪਹੁੰਚੇ ਆ ਵਾਹਲਾ ਡੇਅਰੀ ਫਾਰਮ ਤੇ। ਤੇ ਬਾਈ ਹੁਣੀ ਹਰਿਆਣੇ ਤੋਂ ਪਸ਼ੂ ਲਿਆਉਂਦੇ ਆ, ਗੰਗਾ ਨਗਰ ਦੀਆਂ ਤੇ ਹਰਿਆਣੇ ਦੀਆਂ ਇਹਨਾਂ ਕੋਲ ਝੋਟੀਆਂ ਹੁੰਦੀਆਂ ਵਾ। ਆ ਚੈੱਕ ਕਰ ਸਕਦਾ ਜੀ, ਬਾਈ ਹੁਣਾਂ ਦਾ ਆਪਣਾ ਬੋਰਡ ਬਣਾਇਆ ਹੋਇਆ ਡੇਅਰੀ ਫਾਰਮ ਵਾਹਲਾ। ਤੇ ਆਜੋ ਕਰਦੇ ਆਪਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ ਭਾਜੀ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਰ, ਮੇਰਾ ਨਾਮ ਕੇਵਲ ਸਿੰਘ ਹੈ ਜੀ। ਪਿੰਡ ਮੇਰਾ ਹਰੜ ਖੁਰਦ ਆ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਆ।
ਅੱਛਾ ਜੀ।
ਤੇ ਹਵੇਲੀਆਂ ਸਾਡੀ ਰਿਹਾਇਸ਼ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਜਨਾਲਿਓਂ 5 ਕਿਲੋਮੀਟਰ ਦੂਰ ਆ, ਚਮਿਆਰੀਓਂ 5 ਕਿਲੋਮੀਟਰ ਦੂਰ ਆ ਤੇ ਗੱਗੋਮਾਹਲੋਂ ਵੀ 5 ਕਿਲੋਮੀਟਰ ਦੂਰ ਹੈ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਆਪਣਾ।
8284072127।
ਠੀਕ ਹੈ ਜੀ।
ਹਾਂਜੀ।
ਕਰੀਏ ਸ਼ੁਰੂਆਤ?
ਚਲੋ ਜੀ, ਠੀਕ ਹੈ ਜੀ।
ਆਹ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ।
ਇਹ ਭਾਜੀ ਦੂਜੇ ਸੂਏ ਝੋਟੀ ਸੂਈ ਜੋ।
ਅੱਛਾ ਜੀ।
ਇਹਦੇ ਮਗਰ ਕੱਟੀ ਆ।
ਠੀਕ ਹੈ ਜੀ।
ਉਹ ਕੱਟੀ ਲੀਲੀ ਰਾਵੀ ਦੀ।
ਠੀਕ ਹੈ ਜੀ। ਆਹ ਵਾਲਾ ਬਾਈ ਜੀ ਜਵਾਕ ਜੇ, ਫੀਮੇਲ ਕਾਫ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਕਿ ਮਹੀਨਾ, ਉਧਰ ਜਵਾਕ ਦੁੱਧ ਬੜਾ ਛੱਡਦੇ ਆ ਭਾਜੀ, ਖੁੱਲੀ ਕੱਟੀ ਫਿਰਦੀ ਸੀ।
ਹਾਂਜੀ।
ਮਹੀਨਾ ਹੋ ਗਿਆ ਸੂਈ ਨੂੰ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਇੱਕ ਮਹੀਨਾ ਲਾਗੇ ਬੰਨੇ ਹੋ ਗਿਆ ਵਾ ਸੂਈ ਨੂੰ। ਤੇ ਇਸ ਟਾਈਮ ਜਿਹੜਾ ਦੁੱਧ ਕਿੰਨਾ ਜੀ?
ਭਾਜੀ, ਦੁੱਧ ਇਹਦੇ ਥੱਲੇ 12 ਲੀਟਰ ਆ, ਪਰ ਆਪਾਂ 10 ਲੀਟਰ ਕਰਕੇ ਦਵਾਂਗੇ।
ਅੱਛਾ ਜੀ। ਠੀਕ ਹੈ ਜੀ, ਖੋਲਿਓ ਫਿਰ।
ਦੁੱਧ ਲੀਟਰ ਮਾਰ ਲਏ 12 ਲੀਟਰ ਆ, ਪਰ 10 ਲੀਟਰ ਦੀ ਸਾਡੀ ਮਤਲਬ ਵੱਧ ਹੋਊ, ਘੱਟ ਨਾ ਹੋਊ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਦੁੱਧ 12 ਲੀਟਰ ਹੋਊਗਾ, ਬਾਈ ਕਹਿੰਦਾ ਕਿ 10 ਲੀਟਰ ਦੀ ਗਰੰਟੀ ਫੁੱਲ ਆਪਣੀ। ਚੈੱਕ ਕਰ ਸਕਦੇ ਆ, ਤਕੜੇ ਕੱਦ ਕਾਠ ਵਾਲੀ ਆ। ਤੇ ਬਾਈ ਹੁਣਾਂ ਕੋਲ ਮਾਲ ਸਾਰਾ ਉਧਰ ਦਾ ਹੀ ਹੁੰਦਾ ਵਾ, ਗੰਗਾ ਨਗਰ ਤੋਂ ਲਿਆਉਂਦੇ ਆ ਤੇ ਜਾਂ ਹਰਿਆਣੇ ਤੋਂ ਲਿਆਉਂਦੇ ਆ। ਤੇ ਚੰਗੇ ਪਸ਼ੂ ਹੁੰਦੇ ਇਹਨਾਂ ਦੇ ਕੋਲ, ਵਪਾਰ ਦਾ ਹੀ ਕੰਮ ਆ ਬਾਈ ਹੁਣਾਂ ਦਾ। ਹਾਂਜੀ, ਘੁਮਾ ਲਓ, ਘੁਮਾ ਲਓ। ਹਾਂਜੀ ਬਾਈ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਐਨ
ਫੜ।
ਇਹ ਡਰਦੀ ਸਾਡੇ ਕੋਲੋਂ। ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਨੂੰ ਦਿਖਾਉਂਦੇ ਆ। ਹਾਂਜੀ ਬਾਈ ਜੀ, ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ, ਇਹਦੇ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ ਤੁਹਾਨੂੰ।
ਚੋਣ ਚਾਣ ਭਾਜੀ ਬੜੀ ਪੋਲੀ ਆ, ਕੋਈ ਭੂਰ ਛੱਟਾ ਨਹੀਂ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਭਾਜੀ ਜਿੰਨਾ ਮਰਜ਼ੀ ਕਰਾ ਲਓ, 80 ਵੀ ਨਹੀਂ ਕਰਦੇ, 75 ਵੀ ਨਹੀਂ ਕਰਦੇ, 73,000 ਦੀ ਹਾਂ ਨਾ ਕਰ ਦਾਂਗੇ।
ਅੱਛਾ ਜੀ।
73,000 ਰੁਪਏ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 73,000 ਦੀ।
ਜੇ ਕੋਈ ਕੱਟੀ ਰੱਖ ਨਾ ਖੜੇ ਤੇ 6000 ਰੁਪਏ ਕਟਾ ਦੇ।
ਹਾਂਜੀ। ਠੀਕ ਹੈ ਜੀ, ਕੱਟੀ ਦਾ।
ਹਾਂਜੀ।
ਠੀਕ ਹੈ। ਲਓ ਬਾਈ ਜੀ, ਜੇ ਕਿਸੇ ਨੇ ਕੱਲੀ ਝੋਟੀ ਖਰੀਦਣੀ ਆ ਤੇ 6000 ਬਾਈ ਕਹਿੰਦਾ 73,000 ਚੋਂ ਘੱਟ ਕਰ ਦਾਂਗੇ।
ਜੇ ਕੱਲੀ ਮੈਂ ਹੀ ਖੜਨੀ ਆ, ਘੱਟ ਕਰ ਦਾਂਗੇ।
ਤੇ ਜੇ ਕਿਸੇ ਨੇ ਕੱਟੀ ਸਮੇਤ ਲੈਣੀ ਆ ਤੇ ਫਿਰ ਪੂਰਾ 73,000 ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂਜੀ। ਥੋੜਾ ਬਹੁਤਾ ਹੋਣਾ ਜੀ, ਬਹੁਤਾ ਨਹੀਂ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਜੋ ਹੁਣ ਦੂਜੇ ਨੰਬਰ ਤੇ।
ਦੱਸਿਓ ਇਹਦੀ ਬਾਈ ਜੀ ਡਿਟੇਲ।
ਇਹ ਭਾਜੀ ਪਹਿਲੇ ਸੂਏ ਆ।
ਅੱਛਾ ਜੀ।
ਛੇ ਦੰਦ ਦੇ ਮੂੰਹ।
ਠੀਕ ਹੈ ਜੀ।
ਹਾਂਜੀ, ਛਿੱਗੀ ਝੋਟੀ, ਮੋਹਰਾ ਨਸਲ ਦੀ ਕੱਟੀ ਪੂਰੀ ਵੇ।
ਠੀਕ ਹੈ ਜੀ, ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਚੰਗੇ ਕੱਦ ਖਾੜ
ਤੇ ਚਿਹਰਾ ਮੋਹਰਾ ਆ ਗਿਆ ਆ, ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਗੋਲ ਸਿੰਗ ਆ। ਐ ਰਾਜੀ ਰੂਜੀ ਬਹੁਤ ਹੀ ਜ਼ਿਆਦਾ ਵਾ। ਤੇ ਕਿੰਨਾ ਕੁ ਜੇ ਦੁੱਧ ਇਸ ਟਾਈਮ ਆ?
ਦੁੱਧ ਭਾਜੀ 14 ਲੀਟਰ ਆ, ਤੁਸੀਂ 13 ਲੀਟਰ ਮੰਨ ਲਓ ਜੀ।
ਠੀਕ ਆ, ਲਓ ਬਾਈ ਜੀ, 14 ਲੀਟਰ ਬਿਲਕੁਲ ਹਾਜ਼ਰ ਆ। ਬਾਕੀ ਬਾਈ ਕਹਿੰਦਾ ਕਿ 13 ਲੀਟਰ ਦੀ ਗਾਰੰਟੀ ਫੁੱਲ ਆ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਸ਼ਾਨਦਾਰ ਆ ਤੇ ਪਹਿਲਾ ਹੀ ਸੂਆ ਸੂਈ ਆ। ਜਵਾਕ ਕੀ ਇਹਦੇ ਪਿੱਛੇ?
ਕੱਟਾ ਮਗਰ ਜੀ ਇਹਦੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਹਾਂਜੀ।
ਤੇ ਪਿੱਠ ਪੁੜੇ ਲਓ ਤੁਸੀਂ ਚੈੱਕ ਕਰ ਸਕਦੇ ਆ, ਬਹੁਤ ਤਗੜੀ, ਮੰਜਾ ਹੀ ਡਹਿੰਦਾ ਵਾ। ਬਹੁਤ ਹੀ ਜ਼ਿਆਦਾ ਰਾਜੀ ਰੂਜੀ ਆ ਮੱਝ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਦੁੱਧ ਭਾਜੀ 14-15 ਲੀਟਰ ਆਰਾਮ ਦਵਾਈ ਜਾਊਗੀ, ਚਵਾਈ ਹੈ।
ਠੀਕ ਹੈ ਜੀ, 14 15।
ਆਹ ਕੱਟਾ ਜੀ ਮਗਰ ਮਾਰ ਦੋ ਜੀ।
ਠੀਕ ਹੈ ਜੀ, ਆਹ ਵਾਲਾ ਬਾਈ ਜੀ ਜਵਾਕ ਜੀ, ਚੈੱਕ ਕਰ ਸਕਦੇ ਤੁਸੀਂ। ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਸੂਈ ਨੂੰ?
ਇਹਨੂੰ ਸੂਈ ਨੂੰ 20-25 ਦਿਨ ਹੋ ਗਏ ਜੀ।
ਠੀਕ ਹੈ ਜੀ, 20 ਤੋਂ 25 ਦਿਨ ਹੋ ਗਏ ਆ ਸੂਈ ਨੂੰ। ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ।
ਲੇਵਾ ਥੋੜਾ ਭਾਜੀ ਘੱਟ ਵਿਖਾਉਂਦੀ, ਦੁੱਧ ਬੜਾ।
ਠੀਕ ਹੈ ਜੀ।
2-2.5 ਲੀਟਰ ਦੀ ਗਾੜੀ ਗਾੜੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਭਾਜੀ ਇਹਦਾ ਅਸੀਂ ਇੱਕ 10 ਨਹੀਂ ਕਰਦੇ, ਇੱਕ 5 ਨਹੀਂ ਕਰਦੇ, ਪੂਰੇ ਲੱਖ ਦੀ ਦੇ ਦਾਂਗੇ।
ਅੱਛਾ ਜੀ।
ਹਾਂਜੀ।
ਕਰ ਦਈਏ ਮਾਣ ਤਾਣ?
ਥੋੜਾ ਬਹੁਤਾ ਹੋਣਾ ਭਾਜੀ, ਅੱਜ ਰੇਟ ਡਾਊਨ ਹੀ ਪਾਉਣ ਡਏ ਅਸੀਂ, ਜ਼ਿਆਦਾ ਨਹੀਂ ਪਾਉਣ ਡਏ।
ਅੱਛਾ ਜੀ।
ਜਿਹੜੇ ਭਾਅ ਨਾਲ ਭਾਜੀ ਇੱਥੇ ਮਾਲ ਵੇਚਣ ਡਏ, ਉਹ ਭਾਅ ਨਾਲ ਜਾ ਕੇ ਮਾਲ ਉੱਥੇ ਲੈਣ ਡਏ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਚਲੋ ਮੌਕੇ ਤੇ ਕਰ ਦਿਓ ਮਾਣ ਤਾਣ।
ਮੌਕੇ ਤੇ ਕਰ ਦਾਂਗੇ ਜੀ, ਕੋਈ ਗੱਲ।
ਠੀਕ ਹੈ ਜੀ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਹਾਂਜੀ ਬਾਈ ਜੀ, ਦੱਸਿਓ ਇਹਦੇ ਬਾਰੇ।
ਇਹ ਭਾਜੀ ਦੂਜਾ ਸੂਆ ਸੂਈ ਜੋ।
ਅੱਛਾ ਜੀ।
ਸੂਈ ਨੂੰ ਇਹਨੂੰ ਕੋਈ 7-8 ਦਿਨ ਹੋ ਗਏ ਆ।
ਅੱਛਾ ਜੀ।
ਇਹਦੇ ਮਗਰ ਕੱਟਾ ਵਿਖਾ ਦਿਓ, ਨਿੱਕਾ ਜਿਹਾ ਬੱਚਾ ਦਾ।
ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ।
ਹਾਂਜੀ, ਕੱਟਾ।
ਕਿੰਨਾ ਕੁ ਇਸ ਟਾਈਮ ਬੋਲਾ?
ਬੋਲਾ ਇਸ ਵੇਲੇ 14 ਲੀਟਰ ਹੈਗਾ ਜੀ।
ਠੀਕ ਹੈ, ਲਓ ਭਾਜੀ, ਚੰਗੇ ਤਗੜੇ ਕੱਦ ਕਾਠ ਵਾਲੀ।
ਬਹੁਤ ਕੱਦ ਕਾਠ ਵੱਡਾ ਜੀ।
ਤੇ ਹਰਿਆਣੇ ਦੇ ਹੀ ਪਸ਼ੂ ਆ ਸਾਰੇ ਬਾਈ ਕੋਲ, ਗੰਗਾ ਨਗਰ ਦੇ ਆ ਕੀ?
ਹਾਂਜੀ, ਗੰਗਾ ਨਗਰ ਸਾਰਾ ਜੀ।
ਠੀਕ ਹੈ ਜੀ, ਗੰਗਾ ਨਗਰ ਤੋਂ ਹੀ ਸਾਰਾ ਮਾਲ ਆਇਆ ਵਾ। ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਸ਼ਾਨਦਾਰ ਆ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਭਾਜੀ 16-17 ਲੀਟਰ ਚਵਾਈ, 17-18 ਲੀਟਰ।
ਠੀਕ ਹੈ, ਠੀਕ ਹੈ ਜੀ।
ਜਿੱਡੀ ਮਹੀਂ 18-19 ਲੀਟਰ ਦੁੱਧ ਚੋਣਾ ਚਾਹੀਦਾ ਜੀ।
ਠੀਕ ਹੈ ਜੀ, ਲਓ ਬਾਈ ਜੀ, ਚੈੱਕ ਕਰ ਸਕਦੇ ਨਾ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ 17-18 ਲੀਟਰ ਦੁੱਧ ਚਵਾਈ ਜਾਊਗੀ ਆਰਾਮ ਨਾਲ। ਬਾਕੀ ਲਾਗੇ ਤੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ ਤੇ ਜਵਾਕ ਤੁਸੀਂ ਚੈੱਕ ਕਰ ਸਕਦੇ, ਆਹ ਵਾਲਾ ਬਿਲਕੁਲ ਅਜੇ ਤਾਜ਼ਾ ਵਾ। ਉਰਲਾ ਕਿ ਪਰਲਾ ਜੇ?
ਆਹ ਉਰਲਾ ਛੋਟਾ ਜਿਹੜਾ ਜੀ।
ਠੀਕ ਹੈ ਜੀ, ਆਹ ਵਾਲਾ ਜੇ ਜਵਾਕ ਇਹਦਾ।
ਹਾਂਜੀ।
ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਕਰਾ ਦਿਓ ਚੈੱਕ। ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਆ, ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਇਹਦਾ ਕੀ ਮੁੱਲ ਭਾਜੀ ਫਿਰ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ, ਫੋਨ ਕਰੇ ਭੈਣ ਭਰਾ ਤੇ ਉਹਦਾ ਫੋਨ ਤੇ
ਲਓ ਬਾਈ ਜੇ ਕਿਸੇ ਵੀਰ ਭਰਾ ਦੇ ਫਿੱਟ ਹੁੰਦੀ ਹੈ ਤੇ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਜਿਹੜਾ ਫੋਨ ਤੇ ਬਾਈ ਕਹਿੰਦਾ ਵੀ ਕਰਾਂਗੇ। ਤੇ ਆਜੋ ਹੁਣ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀ ਦੂਜੇ ਸੂਏ ਸੂਈ ਭਾਜੀ।
ਅੱਛਾ ਜੀ।
ਇਹਨੂੰ ਸੂਈ ਨੂੰ 3 ਦਿਨ ਹੋ ਗਏ ਆ, ਕੱਟਾ ਜੋ ਇਹਦਾ ਪਰਲਾ।
ਠੀਕ ਹੈ ਜੀ, ਇਹਦੇ ਪਿੱਛੇ ਵੀ ਮੇਲ ਕਾਫ ਜੇ।
ਕਾਲਾ ਕੱਟਾ ਬਿਲਕੁਲ ਵਧੀਆ।
ਠੀਕ ਹੈ ਜੀ, ਇੱਕੋ ਝੋਟੀ ਦੇ ਪਿੱਛੇ ਫੀਮੇਲ ਕਾਫ ਆ।
ਹਾਂਜੀ।
ਬਾਕੀ ਤਿੰਨਾਂ ਦੇ ਪਿੱਛੇ ਮੇਲ ਕਾਫ ਜੇ। ਇਸ ਟਾਈਮ ਕਿੰਨਾ ਕੁ ਜੇ ਥੱਲੇ ਬੌਲਾ?
ਦੁੱਧ ਭਾਜੀ ਆ ਸਟਾਰਟਿੰਗ 10 ਲੀਟਰ ਬੋਲਾ ਜੀ।
ਠੀਕ ਹੈ ਜੀ, ਲਓ।
ਇਸ ਵੇਲੇ 10 ਲੀਟਰ ਬੋਲਾ ਜੀ ਭਾਜੀ।
ਠੀਕ ਹੈ, ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ 14-15 ਲੀਟਰ ਭਾਜੀ ਚਵਾਈ ਜਾਊ।
ਠੀਕ ਹੈ ਜੀ, ਲਓ।
ਪਹਿਲੇ ਸੂਏ ਨੇ 13 ਲੀਟਰ ਦੁੱਧ ਭਾਜੀ ਚਵਾਇਆ।
ਠੀਕ ਹੈ, ਠੀਕ ਹੈ।
ਹਾਂਜੀ।
ਅਡਰ ਕੁਆਲਿਟੀ ਬਾਈ ਜੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਆ ਇਹਦੀ ਵੀ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ। ਤੇ ਇਸ ਟਾਈਮ ਜਿਹੜਾ ਹਾਜ਼ਰ ਆ 10 ਲੀਟਰ ਬੌਲਾ ਤਿਆਰ ਆ।
ਘੁਮਾ ਲਈ, ਇੱਥੋਂ ਘੁਮਾ ਲਓ, ਘੁਮਾ ਲਈ।
ਫਿਰ ਮੋੜੀ। ਤੇ ਇਹ ਵੀ ਬਹੁਤ ਚੰਗੇ ਤਗੜੇ ਕੱਦ ਕਾਠ ਵਾਲੀ ਆ। ਪਸ਼ੂ ਸਾਰੇ ਵੀਰ ਦੇ ਕੋਲ ਚੰਗੇ ਆ ਤੇ ਸਾਰੇ ਤਕੜੇ ਕੱਦ ਕਾਠ ਵਾਲੇ ਆ। ਹਾਂਜੀ, ਇਹਦਾ ਵੀ ਤੁਹਾਨੂੰ ਅੱਜ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ। ਹਾਂਜੀ ਭਾਜੀ, ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ, ਬਹੁਤ ਹੀ ਸ਼ਾਨਦਾਰ ਆ ਇਹਦਾ ਵੀ।
ਚੋਣ ਭਾਜੀ ਬਹੁਤ ਹੀ ਪੋਲੀ ਹੈ ਜੀ।
ਠੀਕ ਹੈ ਜੀ।
ਕੋਈ ਭੂਰ ਛਟਾ ਨਹੀਂ।
ਠੀਕ ਹੈ ਜੀ।
ਚਵਾਈ ਇੰਨੀ ਸੋਹਣੀ ਆ ਵੀ ਹੱਥ ਨਾਲ ਐ ਮਿੰਟੋ ਮਿੰਟੀ ਤੁਰੀ ਆਉਂਦੀ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਨਾ ਭਾਜੀ ਇਹਦਾ?
ਇਹਦਾ ਮੁੱਲ ਭਾਜੀ ਲੱਖ ਨਹੀਂ ਕਰਦੇ, 94,000 ਦੀ ਹਾਂ ਨਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, 94,000 ਦੀ ਤੇ 14 ਲੀਟਰ ਦੁੱਧ ਚਵਾਈ ਜਾਊਗੀ ਤੇ ਪਿਓਰ ਚਿਹਰਾ ਮੋਹਰਾ ਇਹ ਵੀ ਆ ਗਈ ਆ।
ਹਾਂਜੀ। ਮੋਹਰਾ ਨਸਲ ਦੀ, ਬਿਲਕੁਲ ਪਿਓਰ।
ਠੀਕ ਹੈ ਜੀ।
ਬਾਕੀ ਸਾਡਾ ਜਿਹੜੇ ਮਹੀਆਂ ਗੰਗਾ ਨਗਰ ਦੀਆਂ ਆਉਂਦੀਆਂ, ਦੁੱਧ ਲੰਮਾ ਦਿੰਦੀਆਂ ਭਾਜੀ।
ਅੱਛਾ ਜੀ।
ਇਹ ਨਹੀਂ ਵੀ ਇਹਨਾਂ ਨੇ 2-3 ਮਹੀਨੇ ਦੁੱਧ ਦੇ ਕੇ ਭੱਜ ਜਾਣਾ, ਇਹੋ ਜਿਹਾ ਕੰਮ ਕੋਈ ਨਹੀਂ ਭਾਜੀ। ਇਹ ਗਾਈਆਂ ਵਾਂਗੂ ਦੁੱਧ ਦਿੰਦੀਆਂ ਲੰਮਾ। ਇਹਨਾਂ ਡੇਢ ਦੋ ਮਹੀਨਾ ਪਿੱਛੋਂ ਨਵੇਂ ਦੁੱਧ ਹੋ ਗਈਆਂ, ਫਿਰ ਇਹਨਾਂ ਨੇ ਲੰਮਾ ਦੁੱਧ ਦੇਣਾ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਲੰਮਾ ਚਿਰ ਦੁੱਧ ਦੇਣ ਵਾਲੀਆਂ ਝੋਟੀਆਂ ਵਾ ਸਾਰੀਆਂ ਹੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।